ਸਟੈਂਡ ਅਪ ਕਾਮੇਡੀਅਨ ਸਮੇ ਰੈਨਾ ਦੇ ਲਈ ਹਾਲਾਤ ਵਿਗੜਦੇ ਜਾ ਰਹੇ ਨੇ। ਜਿੱਥੇ ਇੱਕ ਪਾਸੇ ਉਹ ਆਪਣੀ ਕਾਮਿਕ ਟਾਈਮਿੰਗ ਅਤੇ ਅਨਫਿਲਟਰਡ ਜੋਕਸ ਦੇ ਲਈ ਜਾਣੇ ਜਾਂਦੇ ਨੇ, ਉੱਥੇ ਹੀ ਹੁਣ ਉਹਨਾਂ ਦਾ ਨਾਂ ਇੰਡੀਆਜ਼ ਗੋਟ ਟੈਲੈਂਟ ਵਿਵਾਦ ਦੇ ਵਿੱਚ ਉਲਝ ਉਲਝਦਾ ਹੀ ਜਾ ਰਿਹਾ ਹੈ। ਸਟੈਂਡ ਅਪ ਕਾਮੇਡੀਅਨ ਸਮੇ ਰੈਨਾ ਇੱਕ ਤੋਂ ਬਾਅਦ ਇੱਕ ਮੁਸੀਬਤ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਪਹਿਲਾਂ ਸ਼ੋਅ ਇੰਡੀਆਜ਼ ਗੋਟ ਟੈਲੈਂਟ ਦੇ ਵਿੱਚ ਵਿਵਾਦਿਤ ਟਿੱਪਣੀ ਨੂੰ ਲੈ ਕੇ ਜ਼ੋਰਦਾਰ ਹੰਗਾਮਾ ਹੋਇਆ ਤੇ ਹੁਣ ਇੱਕੀ ਅਤੇ ਤੇਈ ਮਾਰਚ ਨੂੰ ਦਿੱਲੀ ਦੇ ਵਿੱਚ ਹੋਣ ਵਾਲਾ ਉਹਨਾਂ ਦਾ ਸ਼ੋਅ ਅਨਫਿਲਟਰਡ ਰੱਦ ਕਰ ਦਿੱਤਾ ਗਿਆ। ਇਸ ਸ਼ੋਅ ਦੀ ਐਡਵਾਂਸ ਬੁਕਿੰਗ ਪੂਰੀ ਹੋ ਗਈ ਸੀ, ਪਰ ਵਿਵਾਦਾਂ ਦੇ ਕਾਰਨ ਇਸ ਸ਼ੋਅ ਨੂੰ ਰੱਦ ਕਰ ਦਿੱਤਾ ਹੈ। ਮਹਾਰਾਸ਼ਟਰ ਸਾਈਬਰ ਸੈੱਲ ਨੇ ਸਮੇ ਰੈਨਾ ਨੂੰ ਸਮਨ ਭੇਜਿਆ ਸੀ, ਪਰ ਉਸ ਸਮੇਂ ਉਹ ਉਹ ਪੇਸ਼ ਨਹੀਂ ਹੋਏ। ਉਹਨਾਂ ਨੂੰ ਉੱਨੀ ਮਾਰਚ ਨੂੰ ਮੁੜ ਸਾਈਬਰ ਸੈੱਲ ਸਾਹਮਣੇ ਪੇਸ਼ ਹੋਣ ਦਾ ਹੁਕਮ ਦਿੱਤਾ ਗਿਆ ਸੀ। ਹੁਣ ਇਹ ਦੇਖਣਾ ਹੋਵੇਗਾ ਕਿ ਸਮੇ ਰੈਨਾ ਇਸ ਮਾਮਲੇ ਚੋਂ ਕਿਵੇਂ ਨਿਕਲਦੇ ਨੇ ਅਤੇ ਉਹਨਾਂ ਦਾ ਸ਼ੋਅ ਰੀਸ਼ੈਡਿਊਲ ਹੋਵੇਗਾ ਜਾਂ ਨਹੀਂ, ਅੱਜ ਉਹ ਪੇਸ਼ ਹੋਣਗੇ ਜਾਂ ਨਹੀਂ। ਰਣਵੀਰ ਅਲਾਹਾਬਾਦੀਆ ਨੇ ਇੱਕ ਕੰਟੈਸਟੈਂਟ ਨੂੰ ਮਾਤਾ-ਪਿਤਾ ਨੂੰ ਲੈ ਕੇ ਅਜੀਬ ਸਵਾਲ ਪੁੱਛਿਆ ਸੀ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਿਆ। ਇਸ ਦੇ ਨਾਲ ਸੋਸ਼ਲ ਮੀਡੀਆ ਤੇ ਹੰਗਾਮਾ ਮਚ ਗਿਆ, ਲੋਕ ਗੁੱਸੇ ਦੇ ਵਿੱਚ ਆ ਗਏ ਤੇ ਜੱਜ ਪੈਨਲ ਦੀ ਭਾਰੀ ਆਲੋਚਨਾ ਹੋਣ ਲੱਗੀ ਹੈ। ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਮਹਾਰਾਸ਼ਟਰ ਸਾਈਬਰ ਸੈੱਲ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਸੀ।